ਵੀ ਕਿਤੇ ਨਾ ਕਿਤੇ ਅਸੀਂ ਇਹ ਜਿਹੜੀਆਂ ਤਿੰਨ ਸੀਟਾਂ ਤੇ ਆਪਣੀ ਹਾਰ ਹੋਈ ਆ, ਉਹਨੂੰ ਸਵੀਕਾਰ ਕਰਦੇ ਹਾਂ। ਮੇਨ ਜਿਹੜਾ ਹਾਰ ਦਾ ਕਾਰਨ ਰਿਹਾ ਨਾ, ਉਹ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਦੇ ਨਾਲ ਰਲ ਜਾਣਾ ਹੈ। ਤੇ ਸ਼ਰੇਆਮ ਹੀ ਸੁੱਚਾ ਸਿੰਘ ਲੰਗਾਹ ਜਿਹੜੇ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਨੇ ਸ਼ਰੇਆਮ ਹੀ ਮੀਡੀਆ 'ਚ ਵੀ ਤੁਸੀਂ ਵੀ ਸੁਣਿਆ, ਅਨਾਉਂਸ ਹੀ ਕਰਤਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਆ ਜਿਹੜੀ ਉਹ ਮਦਦ ਕਰ ਰਹੇ ਹਾਂ।
ਪਹਿਲਾਂ ਤਾਂ ਤੁਹਾਡੇ ਜਿਹੜੇ ਸੀਨੀਅਰ ਆਗੂ ਸੀ, ਵੱਡੇ ਲੀਡਰ ਸੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਕਹਿ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਰਹੀ ਹੋ ਨਹੀਂ ਜੀ, ਉਹ ਤਾਂ ਸਾਨੂੰ ਚੱਕਰ ਹੀ ਨਹੀਂ ਹੈਗਾ, ਜਿੱਧਰ ਮਰਜ਼ੀ ਪਵੇ, ਇੱਥੋਂ ਤੱਕ ਦੇ ਬਿਆਨ ਆਉਂਦੇ।
ਤੇ ਇੱਕ ਸ਼ਬਦ ਡਿੰਪੀ ਢਿੱਲੋਂ ਜੀ ਨੇ ਸੁਖਬੀਰ ਬਾਰੇ ਨਹੀਂ ਬੋਲਿਆ ਤੇ ਸੁਖਬੀਰ ਨੇ ਇਸ ਇਲੈਕਸ਼ਨ ਦੇ ਵਿੱਚ ਕੋਈ ਡਿੰਪੀ ਬਾਰੇ ਨਹੀਂ ਬੋਲਿਆ, ਕਿਉਂਕਿ ਉਹ ਆਪਸ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਉਹ ਰਲੇ ਹੋਏ ਸੀ। ਬਰਨਾਲਾ ਗੜ੍ਹ ਰਿਹਾ, ਇੱਥੋਂ ਕਾਂਗਰਸ ਪਾਰਟੀ ਦਾ ਜਿੱਤਣਾ ਮੈਂ ਸਮਝਦਾ ਇੱਕ ਬਹੁਤ ਚੰਗੀ ਤੇ ਨਵੀਂ ਸ਼ੁਰੂਆਤ ਆ।
ਆਮ ਆਦਮੀ ਪਾਰਟੀ ਦੇ ਬਿਆਨ ਵੀ ਆਉਣ ਵਾਲੇ ਨੇ ਕਿ ਗੁਰਦੀਪ ਬਾਠ ਸਾਡਾ ਹੀ ਬੰਦਾ ਸੀ, ਸਾਡੇ ਚੋਂ ਨਿਕਲਿਆ, ਗੁਰਦੀਪ ਬਾਠ ਨੂੰ ਤਕਰੀਬਨ ਗਿਆਰਾਂ ਹਜ਼ਾਰ ਵੋਟ ਪਈ ਆ, ਜੇ ਅਸੀਂ ਲਾਈਏ ਤਾਂ ਅਸੀਂ ਕਾਂਗਰਸ ਨੂੰ ਨੌ ਸਾਢੇ ਨੌ ਹਜ਼ਾਰ ਵੋਟ ਨਾਲ ਹਰਾਉਣਾ ਸੀ ਜੀ।
ਉਹਨਾਂ ਨੂੰ ਇਹ ਪੁੱਛਿਓ ਤੁਸੀਂ ਜਦੋਂ ਤੁਹਾਨੂੰ ਬਿਆਨ ਦੇਣਗੇ, ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਫਿਰ ਤੁਸੀਂ ਗੁਰਦੀਪ ਬਾਠ ਨੂੰ ਟਿਕਟ ਕਿਉਂ ਨਹੀਂ ਦਿੱਤੀ? ਅਸੀਂ ਸਮਝਦੇ ਜੇ ਉਹ ਵੀ ਲੜਦੇ ਤਾਂ ਵੀ ਕੋਈ ਮੁਕਾਬਲਾ ਜਿਹੜਾ ਉਹ ਕਾਂਗਰਸ ਦੇ ਹੱਕ 'ਚ ਰਹਿਣਾ ਸੀ, ਕਿਉਂਕਿ ਇਹ ਜਿਹੜੇ ਆਪਣੇ ਜ਼ਿਲ੍ਹੇ ਆ, ਸੰਗਰੂਰ ਹੈ, ਬਰਨਾਲਾ ਹੈ, ਪਟਿਆਲਾ ਹੈ, ਮਲੇਰਕੋਟਲਾ ਹੈ, ਜਿੰਨੇ ਆਪਣੇ ਇਹ ਮਾਲਵੇ ਦੇ ਸੈਂਟਰ ਵਾਲੇ ਜ਼ਿਲ੍ਹੇ ਆ ਨਾ, ਇਹ ਹਮੇਸ਼ਾ ਧੌਣ ਦੇ ਵਿੱਚੋਂ ਕੀਲਾ ਕੱਢਦੇ ਆਏ ਆ। ਇਹ ਕਿਸੇ ਦੀ ਈਨ ਨਹੀਂ ਮੰਨਦੇ। ਇੱਕ ਕਾਂਗਰਸ ਤੋਂ ਲਿਆ ਹੋਇਆ ਕੈਂਡੀਡੇਟ ਹੈ, ਚਾਹੇ ਉਹ ਐਮਪੀ ਬਣ ਗਿਆ ਅੱਜ, ਚਾਹੇ ਉਹਦਾ ਬੇਟਾ ਐਮਐਲਏ ਬਣ ਗਿਆ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਦੋ ਹਜ਼ਾਰ ਸਤਾਈ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਇਹ ਤੁਹਾਨੂੰ ਕਾਂਗਰਸ 'ਚ ਮਿਲਣਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਵਿਧਾਨ ਸਭਾ ਚੋਣਾਂ ਦੇ ਅੱਜ ਨਤੀਜੇ ਆਏ ਨੇ। ਪੰਜਾਬ ਦੀਆਂ ਚਾਰ ਸੀਟਾਂ ਤੇ ਵੋਟਾਂ ਪਈਆਂ ਨੇ। ਵੋਟਾਂ ਤੋਂ ਪਹਿਲਾਂ ਸਸਪੈਂਸ ਸੀ ਕਿ ਕਿਸ ਤਰੀਕੇ ਨਾਲ ਰਿਜ਼ਲਟ ਆਉਣਗੇ, ਨਤੀਜੇ ਆਉਣਗੇ, ਸੋ ਉਹ ਕਲੀਅਰ ਹੋ ਚੁੱਕੇ ਹਨ। ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ ਪੰਜਾਬ ਵਿਧਾਨ ਸਭਾ ਜਿਮਨੀ ਚੋਣਾਂ ਜਿੱਤ ਚੁੱਕੀ ਹੈ। ਅਤੇ ਕਾਂਗਰਸ ਦੀ ਗੱਲ ਕਰਾਂਗੇ, ਕਾਂਗਰਸ ਨੇ ਵੀ ਪੂਰਾ ਜ਼ੋਰ ਲਾਇਆ, ਉਹਨਾਂ ਦੇ ਉਮੀਦਵਾਰਾਂ ਨੇ ਪੂਰਾ ਜ਼ੋਰ। ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਹਲਕਿਆਂ ਦੇ ਵਿੱਚ ਹੀ ਰਹੇ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਸੀਨੀਅਰ ਆਗੂ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਵੱਡੇ ਵੱਡੇ ਜਿਹੜੇ ਵੀ ਦਿੱਗਜ ਸੀ ਕਾਂਗਰਸ ਪਾਰਟੀ ਦੇ, ਉਹ ਪੱਬਾਂ ਭਾਰ ਸਨ ਅਤੇ ਉਹਨਾਂ ਨੂੰ ਸਫਲਤਾ ਮਿਲੀ ਆ ਬਰਨਾਲਾ ਸੀਟ ਤੋਂ। ਬਰਨਾਲਾ ਵਿਧਾਨ ਸਭਾ ਸੀਟ ਤੇ ਕਾਂਗਰਸ ਪਾਰਟੀ ਨੇ ਕਬਜ਼ਾ ਕੀਤਾ ਹੈ। ਕਾਂਗਰਸ ਪਾਰਟੀ ਦੀ ਝੋਲੀ 'ਚ ਪਈ ਹੈ ਬਰਨਾਲਾ ਸੀਟ, ਜਿੱਥੇ ਕੁਲਦੀਪ ਸਿੰਘ ਕਾਲਾ ਢਿੱਲੋਂ ਜਿੱਤੇ ਨੇ ਅਤੇ ਚਾਰ ਜਿਮਨੀ ਚੋਣਾਂ ਹੋਈਆਂ ਨੇ। ਚਾਰ ਵਿਧਾਨ ਸਭਾ ਚੋਣਾਂ ਦੇ ਵਿੱਚ ਤਿੰਨ ਤੇ ਆਮ ਆਦਮੀ ਪਾਰਟੀ ਅਤੇ ਇੱਕ ਵਿਧਾਨ ਸਭਾ ਸੀਟ ਤੇ ਕਾਂਗਰਸ ਨੇ ਕਬਜ਼ਾ ਕੀਤਾ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਤੇ ਦਿੱਗਜ ਤੇ ਉਹ ਲਗਾਤਾਰ ਦਾਅਵਾ ਕਰ ਰਹੇ ਸੀ ਕਿ ਚਾਰ ਦੀਆਂ ਚਾਰ ਸੀਟਾਂ ਅਸੀਂ ਜਿੱਤਾਂਗੇ, ਜੇ ਚਾਰ ਨਹੀਂ ਤਾਂ ਤਿੰਨ ਤਾਂ ਸਾਡੀਆਂ ਪੱਕੀਆਂ ਨੇ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਕੰਦੋਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੰਦੋਲਾ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਬਹੁਤ ਧੰਨਵਾਦ ਮਾਝਾ ਜੀ ਤੁਹਾਡੇ punjabi lok channel ਦਾ ਤੇ ਤੁਹਾਡਾ ਅਮਨ ਜੀ, ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਬਿਲਕੁਲ ਕੰਦੋਲਾ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਵੀ ਬਹੁਤ ਵੱਡੇ ਦਾਅਵੇ ਠੋਕ ਰਹੇ ਸੀ ਕਿ ਚਾਰ ਦੀਆਂ ਚਾਰ ਆਉਣਗੀਆਂ ਜੀ, ਚਾਰ ਚੋਂ ਜਾਂ ਤਿੰਨ ਆ ਜਾਣਗੀਆਂ, ਵੀ ਇਸ ਵਾਰ ਤਾਂ ਆਮ ਆਦਮੀ ਪਾਰਟੀ ਦਾ ਬਹੁਤ ਜਿਹੜੀ ਵੇਵ ਆ ਉਹ ਡਾਊਨ ਆ, ਇਸ ਵਾਰ ਅਸੀਂ ਪਲੱਸ ਚੱਲ ਰਹੇ ਹਾਂ, ਪਰ ਨਮੋਸ਼ੀ ਜੀ ਝੱਲਣੀ ਪੈ ਰਹੀ ਹੋਣੀ, ਸੀਟ ਇੱਕੇ ਮਿਲੀ ਆ ਤੁਹਾਨੂੰ।
ਨਹੀਂ, ਬਿਲਕੁਲ ਜੀ, ਦੇਖੋ ਹਰੇਕ ਪਾਰਟੀ ਆ ਜਿਹੜੀ ਉਹ ਆਪੋ ਆਪਣੀ ਜਿੱਤ ਦਾ ਦਾਅਵਾ ਕਰਦੀ ਹੈ। ਜਿਸ ਤਰ੍ਹਾਂ ਦੇ ਹਾਲਾਤ ਸੀ ਪੰਜਾਬ ਦੇ ਵਿੱਚ, ਪੰਜਾਬ ਦੀ ਸਰਕਾਰ ਆ ਜਿਹੜੀ ਇਹ ਹਰ ਫਰੰਟ ਤੇ ਫੇਲ ਹੋ ਚੁੱਕੀ ਸੀ। ਸੋ ਸਾਨੂੰ ਉਮੀਦ ਸੀ ਕਾਂਗਰਸ ਪਾਰਟੀ ਨੂੰ ਕਿ ਜਿਹੜਾ ਸਾਡਾ ਪ੍ਰਦਰਸ਼ਨ ਆ ਉਹ ਬਹੁਤ ਵਧੀਆ ਰਹੂਗਾ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਇਹ ਜਿਹੜੀਆਂ ਤਿੰਨ ਸੀਟਾਂ ਤੇ ਆਪਣੀ ਹਾਰ ਹੋਈ ਆ ਉਹਨੂੰ ਸਵੀਕਾਰ ਕਰਦੇ ਹਾਂ ਤੇ ਇਹਦੇ ਜਿਹੜੇ ਕਾਰਨ ਨੇ ਉਹ ਵੀ ਵੱਖ-ਵੱਖ ਰਹੇ ਆ। ਉਹਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਮੇਨ ਜਿਹੜਾ ਹਾਰ ਦਾ ਕਾਰਨ ਰਿਹਾ ਨਾ, ਉਹ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਦੇ ਨਾਲ ਰਲ ਜਾਣਾ ਹੈ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਇੱਕ ਉਹ ਬਹੁਤ ਵੱਡੀ ਪਾਰਟੀ ਆ ਪੰਜਾਬ ਦੀ, ਜਿਹੜੀ ਉਹ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਇੱਕੋ ਇੱਕ ਖੇਤਰੀ ਪਾਰਟੀ ਹਾਂ, ਤੇ ਉਹ ਇਹ ਪਹਿਲੀ ਵਾਰ ਹੋਇਆ ਵੀ ਸੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਬਾਨਵੇਂ ਨੂੰ ਛੱਡ ਕੇ ਚੋਣ ਲੜਨ ਤੋਂ ਹੀ ਭੱਜ ਗਿਆ ਤੇ ਉਹਨਾਂ ਨੇ ਪੂਰੀ ਤਰ੍ਹਾਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਪਾਰਟੀ ਦਾ ਜਿਹੜਾ ਉਹ ਰਲੇਵਾਂ ਕਰ ਦਿੱਤਾ। ਉਸ ਕਰਕੇ ਕੁਛ ਜਿਹੜੀ ਸਾਡੀ ਹਾਰ ਆ ਡੇਰਾ ਬਾਬਾ ਨਾਨਕ 'ਚ ਸਿਰਫ ਪੰਜ ਹਜ਼ਾਰ ਵੋਟਾਂ ਤੇ ਬੀਬੀ ਜਤਿੰਦਰ ਕੌਰ ਰੰਧਾਵਾ ਜੀ ਆ ਜਿਹੜੇ ਉਹ ਹਾਰੇ ਆ। ਪਹਿਲੇ ਦਸ ਰਾਊਂਡਾਂ ਦੇ ਵਿੱਚੋਂ ਅੱਗੇ ਵੀ ਚੱਲ ਰਹੇ ਸੀ। ਕੁਛ ਜਿਹੜੇ ਪਿੰਡਾਂ ਵਾਲੇ ਰਾਊਂਡ ਆ, ਕਿਉਂਕਿ ਉੱਥੇ ਸ਼ਰੇਆਮ ਹੀ ਸੁੱਚਾ ਸਿੰਘ ਲੰਗਾਹ ਜਿਹੜੇ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਨੇ ਸ਼ਰੇਆਮ ਹੀ ਮੀਡੀਆ 'ਚ ਵੀ ਤੁਸੀਂ ਵੀ ਸੁਣਿਆ, ਅਨਾਉਂਸ ਹੀ ਕਰਤਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਆ ਜਿਹੜੀ ਉਹ ਮਦਦ ਕਰ ਰਹੇ ਹਾਂ।
ਬਿਲਕੁਲ, ਪਰ ਬਾਕੀ ਸੀਟਾਂ ਤੇ ਤੁਸੀਂ ਕਹੀ ਆ ਗੱਲ ਕਿ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਪਹਿਲਾਂ ਤਾਂ ਤੁਹਾਡੇ ਜਿਹੜੇ ਸੀਨੀਅਰ ਆਗੂ ਸੀ, ਵੱਡੇ ਲੀਡਰ ਸੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਕਹਿ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਰਹੀ ਹੋ ਨਹੀਂ ਜੀ, ਉਹ ਤਾਂ ਸਾਨੂੰ ਚੱਕਰ ਹੀ ਨਹੀਂ ਹੈਗਾ, ਜਿੱਧਰ ਮਰਜ਼ੀ ਪਵੇ, ਇੱਥੋਂ ਤੱਕ ਦੇ ਬਿਆਨ ਆਉਂਦੇ ਸੀ।
ਨਹੀਂ, ਇਸ ਗੱਲ ਨਾਲ ਪੂਰੀ ਤਰ੍ਹਾਂ ਨਾਲ ਮੈਂ ਸਹਿਮਤ ਨਹੀਂ, ਕਿਉਂਕਿ ਜਦੋਂ ਕੋਈ ਖੇਤਰੀ ਪਾਰਟੀ ਆ ਜਿਹੜੀ ਉਹ ਇੰਨੇ ਸਮੇਂ ਤੋਂ ਲੜਦੀ ਆ ਰਹੀ ਹੋਵੇ, ਜਿਸ ਨੇ ਪੰਜਾਬ ਦੇ ਵਿੱਚ ਆਪਣੀਆਂ ਸਰਕਾਰਾਂ ਚਲਾਈਆਂ ਹੋਣ, ਉਸ ਦਾ ਕੁਝ ਨਾ ਕੁਝ ਆ ਜਿਹੜਾ ਵੋਟ ਪ੍ਰਤੀਸ਼ਤ ਆ ਉਹ ਬਣ ਜਾਂਦਾ ਹੁੰਦਾ। ਤੇ ਉਹਦਾ ਕਾਰਨ ਇਹ ਹੁੰਦਾ ਜੇ ਉਹ ਸ਼ਰੇਆਮ ਹੀ ਇੱਕ ਪਾਸੇ ਦੇਖੋ ਉਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦੀ ਦਿਨ ਰਾਤ ਨਿਖੇਧੀ ਕਰਦੇ ਆ। ਮਜੀਠੀਆ ਸਾਹਿਬ ਦਿਨ ਰਾਤ ਸਰਕਾਰ ਖਿਲਾਫ ਬੋਲਦੇ ਆ, ਸੁਖਬੀਰ ਬਾਦਲ ਦਿਨ ਰਾਤ ਸਰਕਾਰ ਖਿਲਾਫ ਬੋਲਦੇ ਆ। ਤੁਸੀਂ ਦੇਖੋ ਗਿੱਦੜਬਾਹਾ ਅਕਾਲੀ ਦਲ ਦਾ ਗੜ੍ਹ ਰਿਹਾ। ਸ਼ੁਰੂਆਤ ਜਿਹੜੀ ਬਾਦਲਾਂ ਦੀ ਹੋਈ, ਚਾਹੇ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਤਾਂ ਗਿੱਦੜਬਾਹਾ ਤੋਂ ਲੜੇ, ਉੱਥੋਂ ਵਿਧਾਇਕ ਰਹੇ, ਫਿਰ ਮਨਪ੍ਰੀਤ ਬਾਦਲ ਰਹੇ, ਸੁਖਬੀਰ ਬਾਦਲ ਲੜੇ। ਅੱਜ ਉਹਨਾਂ ਨੇ ਗਿੱਦੜਬਾਹਾ ਸੀਟ ਛੱਡਤੀ ਤੇ ਉਹ ਆਮ ਆਦਮੀ ਪਾਰਟੀ ਦੀ ਸ਼ਰੇਆਮ ਉਹਨਾਂ ਨੇ ਮਦਦ ਕੀਤੀ ਹੈ, ਕਿਉਂਕਿ ਉਹਨਾਂ ਨੇ ਕੈਂਡੀਡੇਟ ਵੀ ਆਪਣੇ ਵੱਲੋਂ ਹੀ ਦਿੱਤਾ। ਡਿੰਪੀ ਢਿੱਲੋਂ ਪਹਿਲਾਂ ਉੱਧਰ ਜੁਆਇਨ ਕੀਤਾ ਉਹਨਾਂ ਨੇ, ਤੇ ਇੱਕ ਸ਼ਬਦ ਡਿੰਪੀ ਢਿੱਲੋਂ ਜੀ ਨੇ ਸੁਖਬੀਰ ਬਾਰੇ ਨਹੀਂ ਬੋਲਿਆ ਤੇ ਸੁਖਬੀਰ ਨੇ ਇਸ ਇਲੈਕਸ਼ਨ ਦੇ ਵਿੱਚ ਕੋਈ ਡਿੰਪੀ ਬਾਰੇ ਨਹੀਂ ਬੋਲਿਆ, ਕਿਉਂਕਿ ਉਹ ਆਪਸ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਉਹ ਰਲੇ ਹੋਏ ਸੀ। ਮਜੀਠੀਆ ਸਾਹਿਬ ਨੇ ਤੁਸੀਂ ਦੇਖੋ ਸ਼ਰੇਆਮ ਹੀ ਉੱਥੇ ਲੰਗਾਹ ਦੀ, ਕਿਉਂਕਿ ਮਾਝੇ ਦਾ ਉਹ ਆਪਣੇ ਆਪ ਨੂੰ ਜਰਨੈਲ ਸਮਝਦੇ ਆ ਤੇ ਉਹ ਵੀ ਮੇਰੇ ਤੋਂ ਬਿਨਾਂ ਮਾਝੇ ਦੇ ਵਿੱਚ ਪੱਤਾ ਨਹੀਂ ਹਿਲਦਾ। ਉਹ ਡੇਰਾ ਬਾਬਾ ਨਾਨਕ ਤੇ ਉੱਧਰ ਦੁਆਬੇ 'ਚ ਹੁਸ਼ਿਆਰਪੁਰ, ਉਹਨਾਂ ਨੇ ਸ਼ਰੇਆਮ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਆ। ਤੁਸੀਂ ਇਹ ਦੇਖੋ ਵੀ ਕਿਵੇਂ ਉਹ ਦੋਨੇ ਆਪਸ ਦੇ ਵਿੱਚ ਰਲੇ ਹੋਏ ਨੇ, ਇਹ ਆਪਸ ਦੇ ਵਿੱਚ ਰਲ ਕੇ ਉਹਨਾਂ ਨੇ ਚੋਣ ਲੜੀ ਆ, ਤਾਂ ਕਰਕੇ ਕੁਛ ਵੋਟਾਂ ਤੇ ਚਲੋ ਅਸੀਂ ਰਹਿ ਗਏ, ਪਰ ਬਹੁਤ ਚੰਗੀ ਜਿਹੜੀ ਫਾਈਟ ਆ ਉਹ ਕਾਂਗਰਸ ਨੇ ਦਿੱਤੀ ਆ। ਮੈਂ ਸਮਝਦਾ ਬਰਨਾਲਾ ਗੜ੍ਹ ਰਿਹਾ, ਇੱਥੋਂ ਕਾਂਗਰਸ ਪਾਰਟੀ ਦਾ ਜਿੱਤਣਾ ਮੈਂ ਸਮਝਦਾ ਇੱਕ ਬਹੁਤ ਚੰਗੀ ਤੇ ਨਵੀਂ ਸ਼ੁਰੂਆਤ ਆ।
ਪਰ ਜੇ ਜਿੱਤ ਦੀ ਗੱਲ ਕਰੀਏ, ਜਿੱਤ ਹੋਈ ਇੱਕੀ ਸੌ ਸਤਵੰਜਾ ਵੋਟਾਂ ਦੀ, ਜਿੱਤ ਠੀਕ ਹੀ ਹੋਈ ਆ, ਠੀਕ ਠਾਕ ਹੋਈ ਆ, ਕੋਈ ਐਡੀ ਵੱਡੀ ਜਿੱਤ ਵੀ ਨਹੀਂ ਹੋਈ।
ਤੁਸੀਂ ਦੇਖੋ ਜੀ, ਜੇ ਅੱਜ ਆਮ ਆਦਮੀ ਪਾਰਟੀ ਨੂੰ ਬਾਨਵੇਂ ਦਿੱਤੇ ਤਾਂ ਬਾਨਵੇਂ ਦੇ ਵਿੱਚੋਂ ਸਤਾਹਠ ਵਿਧਾਇਕ ਨੇ ਜਿਹੜੇ ਮਾਲਵੇ ਚੋਂ ਬਣੇ। ਸਿਰਫ ਦੋ ਹਲਕੇ ਸੀ, ਇੱਕ ਲੁਧਿਆਣੇ ਤੋਂ ਅਯਾਲੀ ਸਾਹਿਬ ਦਾ ਤੇ ਦੂਸਰਾ ਗਿੱਦੜਬਾਹਾ। ਗਿੱਦੜਬਾਹਾ ਵੀ ਬਹੁਤ ਅੱਗੇ ਚਲਿਆ ਜਾਂਦਾ। ਜਿਹੜੀ ਸ਼ੁਰੂਆਤ ਹੋਈ ਉਹ ਬਰਨਾਲੇ ਤੋਂ ਹੋਈ। ਮੀਤ ਹੇਅਰ ਜੀ ਪਹਿਲੀ ਵਾਰੀ ਉੱਥੋਂ ਐਮ ਐਲ ਏ ਬਣੇ ਜਦੋਂ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਸਤਾਰਾਂ 'ਚ, ਦੂਸਰੀ ਵਾਰ ਦੋ ਹਜ਼ਾਰ ਬਾਈ 'ਚ, ਤੇ ਉਹ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ 'ਚ ਪੈਰ ਲਾਉਣ ਵਾਲਾ ਬਰਨਾਲਾ ਹਲਕਾ। ਜੇ ਅੱਜ ਅਸੀਂ ਉੱਥੋਂ ਜਿੱਤੇ ਹਾਂ, ਭਾਵੇਂ ਅਸੀਂ ਥੋੜ੍ਹੀਆਂ ਵੋਟਾਂ ਤੇ ਜਿੱਤੇ ਹਾਂ, ਪਰ ਮੈਂ ਇਸ ਜਿੱਤ ਦਾ ਜਿਹੜਾ ਉਹ ਸਾਰਾ ਸ਼੍ਰੇਅ ਉਹ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਖਜ਼ਾਨਚੀ ਵਿਜੇਂਦਰ ਸਿੰਗਲਾ ਜੀ ਨੂੰ ਵੀ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਉੱਥੇ ਮਿਹਨਤ ਕੀਤੀ, ਆਪਣੇ ਤਨ ਮਨ ਧਨ ਦੇ ਨਾਲ ਪ੍ਰੋਗਰਾਮ ਕੀਤੇ, ਸਾਰੀ ਲੀਡਰਸ਼ਿਪ ਨੂੰ ਚੰਗਾ ਤਰੀਕੇ ਨਾਲ ਜਿਹੜੀ ਚੋਣ ਦੀ ਕੰਪੇਨ ਆ ਉਹਨੂੰ ਚਲਾਇਆ। ਤਾਂ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਗੜ੍ਹ 'ਚੋਂ ਅੱਜ ਆਮ ਆਦਮੀ ਪਾਰਟੀ ਨੂੰ ਹਰਾਇਆ ਤੇ ਅਸੀਂ ਸਮਝਦੇ ਹਾਂ ਕਾਂਗਰਸ ਲਈ ਤੇ ਪੰਜਾਬ ਲਈ ਇੱਕ ਬਹੁਤ ਚੰਗੀ ਸ਼ੁਰੂਆਤ ਆ।
ਬਿਲਕੁਲ, ਵੈਸੇ ਤੁਸੀਂ ਕਹਿ ਰਹੇ ਹੋ ਕਿ ਹਰਾਇਆ, ਆਮ ਆਦਮੀ ਪਾਰਟੀ ਦੇ ਬਿਆਨ ਵੀ ਆਉਣ ਵਾਲੇ ਨੇ ਕਿ ਗੁਰਦੀਪ ਬਾਠ ਸਾਡਾ ਹੀ ਬੰਦਾ ਸੀ, ਸਾਡੇ ਚੋਂ ਨਿਕਲਿਆ, ਗੁਰਦੀਪ ਬਾਠ ਨੂੰ ਤਕਰੀਬਨ ਗਿਆਰਾਂ ਹਜ਼ਾਰ ਵੋਟ ਪਈ ਆ, ਜੇ ਅਸੀਂ ਲਾਈਏ ਤਾਂ ਅਸੀਂ ਕਾਂਗਰਸ ਨੂੰ ਨੌ ਸਾਢੇ ਨੌ ਹਜ਼ਾਰ ਵੋਟ ਨਾਲ ਹਰਾਉਣਾ ਸੀ ਜੀ।
ਦੇਖੋ, ਉਹਨਾਂ ਨੇ ਬਿਆਨ ਦੇਣੇ ਆ, ਉਹਨਾਂ ਨੂੰ ਇਹ ਪੁੱਛਿਓ ਤੁਸੀਂ ਜਦੋਂ ਤੁਹਾਨੂੰ ਬਿਆਨ ਦੇਣਗੇ। ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਫਿਰ ਤੁਸੀਂ ਗੁਰਦੀਪ ਬਾਠ ਨੂੰ ਟਿਕਟ ਕਿਉਂ ਨਹੀਂ ਦਿੱਤੀ? ਜਿਹੜਾ ਤੁਸੀਂ ਭਾਈ ਭਤੀਜਾਵਾਦ, ਜਿਹੜੇ ਤੁਸੀਂ ਪਰਿਵਾਰਵਾਦ ਤੇ ਹਮਲੇ ਕਰ ਕਰਕੇ ਸੱਤਾ 'ਚ ਆਏ ਹੋ, ਅੱਜ ਜੇ ਤੁਸੀਂ ਆਪਦੀ ਮਾਸੀ ਦੇ ਮੁੰਡੇ ਵਾਸਤੇ ਕਿਸੇ ਸੀਨੀਅਰ ਵਰਕਰ ਨੂੰ ਇਗਨੋਰ ਕਰੋਗੇ ਤਾਂ ਉਹਦਾ ਵੀ ਖਮਿਆਜਾ ਤੁਹਾਨੂੰ ਭੁਗਤਣਾ ਤਾਂ ਪਊਗਾ। ਮੈਂ ਸਮਝਦਾ ਕਿ ਬਾਠ ਸਾਹਿਬ, ਚਲੋ ਉਹਨਾਂ ਨੇ ਆਪਣੀ ਮਿਹਨਤ ਕੀਤੀ ਸੀ, ਅਸੀਂ ਸਮਝਦੇ ਜੇ ਉਹ ਵੀ ਲੜਦੇ ਤਾਂ ਵੀ ਕੋਈ ਮੁਕਾਬਲਾ ਜਿਹੜਾ ਉਹ ਕਾਂਗਰਸ ਦੇ ਹੱਕ 'ਚ ਰਹਿਣਾ ਸੀ, ਕਿਉਂਕਿ ਇਹ ਜਿਹੜੇ ਆਪਣੇ ਜ਼ਿਲ੍ਹੇ ਆ, ਸੰਗਰੂਰ ਹੈ, ਬਰਨਾਲਾ ਹੈ, ਪਟਿਆਲਾ ਹੈ, ਮਲੇਰਕੋਟਲਾ ਹੈ, ਜਿੰਨੇ ਆਪਣੇ ਇਹ ਮਾਲਵੇ ਦੇ ਸੈਂਟਰ ਵਾਲੇ ਜ਼ਿਲ੍ਹੇ ਆ ਨਾ, ਇਹ ਹਮੇਸ਼ਾ ਧੌਣ ਦੇ ਵਿੱਚੋਂ ਕੀਲਾ ਕੱਢਦੇ ਆਏ ਆ। ਇਹ ਕਿਸੇ ਦੀ ਈਨ ਨਹੀਂ ਮੰਨਦੇ। ਇਹ ਸਰਕਾਰਾਂ ਨੂੰ ਦੱਸਦੇ ਆਏ ਆ, ਚਾਹੇ ਉਹ ਕਿਸੇ ਸਰਕਾਰ 'ਚ ਨੇ, ਕਿ ਅਸੀਂ ਤੁਹਾਡੇ ਗਲਤ ਕੰਮਾਂ ਦੇ, ਗਲਤ ਨੀਤੀਆਂ ਦੇ ਖਿਲਾਫ ਹਾਂ, ਤੇ ਉਹ ਫਤਵਾ ਹਮੇਸ਼ਾ ਸਰਕਾਰ ਦੇ ਉਲਟ ਦਿੰਦੇ ਆਏ ਆ ਜੋ ਸਰਕਾਰਾਂ ਨੇ ਸਹੀ ਕੰਮ ਨਹੀਂ ਕੀਤਾ।
ਬਿਲਕੁਲ, ਚੱਬੇਵਾਲ ਦੀ ਗੱਲ ਕਰਾਂਗੇ, ਬਹੁਤ ਵੋਟ ਦਾ ਫਰਕ ਪਿਆ, ਕਾਂਗਰਸ ਪਾਰਟੀ ਦੀ ਵੱਡੀ ਹਾਰ ਹੋਈ ਆ ਉੱਥੇ, ਬਹੁਤ ਘੱਟ ਵੋਟ ਪਈ ਆ। ਕੀ ਲੱਗਦਾ ਤੁਹਾਨੂੰ ਉੱਥੇ ਕਾਂਗਰਸ ਪਾਰਟੀ ਜਿਵੇਂ ਵਿਰੋਧੀ ਧਿਰ 'ਚ ਆ, ਤੇ ਕੀ ਲੱਗਦਾ ਉੱਥੇ ਵੇਵ ਕਿਵੇਂ ਰਹੀ?
ਉਹਦਾ ਕਾਰਨ ਇਹ ਰਿਹਾ, ਤੁਸੀਂ ਪਹਿਲੀ ਗੱਲ ਤਾਂ ਦੇਖੋ ਕਿ ਪਿਛਲੀ ਵਾਰ ਜਿੱਥੇ ਹੋਰ ਬਾਨਵੇਂ ਜਿੱਤੇ ਸੀ, ਚੱਬੇਵਾਲ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਇਲੈਕਸ਼ਨ ਲੜਿਆ ਸੀ, ਉਹਨੂੰ ਕੁਝ ਵੀ ਵੋਟ ਨਹੀਂ ਪਈ ਸੀ। ਚੱਬੇਵਾਲ ਦੇ ਵਿੱਚ ਕਾਂਗਰਸ ਦੀ ਮੈਂ ਸਮਝਦਾ ਜਿਹੜੀ ਇੱਕ ਗਲਤੀ ਹੋਈ ਆ, ਇੱਕ ਹਲਕੇ ਦੇ ਵਿੱਚ ਇੱਕ ਤੋਂ ਜ਼ਿਆਦਾ ਲੀਡਰ ਪੈਦਾ ਨਾ ਕਰਨਾ, ਕਿਉਂਕਿ ਰਾਜਕੁਮਾਰ ਚੱਬੇਵਾਲ ਨੂੰ ਕਾਂਗਰਸ ਨੇ ਮਾਣ ਸਨਮਾਨ ਹੀ ਇੰਨਾ ਦਿੱਤਾ, ਉਹ ਦੂਜੀ ਵਾਰ ਦੇ ਵਿਧਾਇਕ ਸੀ, ਉਹਨਾਂ ਨੂੰ ਡਿਪਟੀ ਲੀਡਰ ਬਣਾਇਆ ਹੋਇਆ ਸੀ ਵਿਧਾਨ ਸਭਾ ਦੇ ਵਿੱਚ, ਤੇ ਉਹ ਸੋਹਣਾ ਕੰਮ ਵੀ ਕਰ ਰਹੇ ਸੀ, ਤੇ ਕਾਂਗਰਸ ਨੇ ਉਹਨਾਂ ਨੂੰ ਉੱਥੇ ਉਭਾਰ ਹੀ ਇੰਨਾ ਦਿੱਤਾ ਕਿ ਉਹਨਾਂ ਦੇ ਮੁਕਾਬਲੇ ਚੱਬੇਵਾਲ 'ਚ ਕੋਈ ਹੋਰ ਅਸੀਂ ਲੀਡਰ ਨਹੀਂ ਪੈਦਾ ਕਰ ਸਕੇ, ਤੇ ਉਹ ਇਹ ਸਰਕਾਰ ਦੇ ਕਾਰਡ 'ਚ ਫਸ ਗਏ, ਲਾਲਚ 'ਚ ਫਸ ਗਏ ਕਿ ਮੈਂ ਐਮਪੀ ਬਣ ਜਾਊਂਗਾ, ਮੇਰਾ ਮੁੰਡਾ ਐਮਐਲਏ ਬਣ ਜਾਊਗਾ। ਮੈਂ ਸਮਝਦਾ ਇਹ ਕੋਈ ਜਿੱਤ ਵੀ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਆ। ਆਮ ਆਦਮੀ ਪਾਰਟੀ ਦੀ ਜਿੱਤ ਆਪਾਂ ਤਾਂ ਮੰਨਦੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਸਤਾਰਾਂ 'ਚ ਲੜਾਇਆ, ਜਿਨ੍ਹਾਂ ਨੂੰ ਬਾਈ 'ਚ ਲੜਾਇਆ, ਅੱਜ ਉਹਨਾਂ ਨੂੰ ਲੜਾ ਕੇ ਜਿਤਾਉਂਦੇ। ਇੱਕ ਕਾਂਗਰਸ ਤੋਂ ਲਿਆ ਹੋਇਆ ਕੈਂਡੀਡੇਟ ਹੈ, ਚਾਹੇ ਉਹ ਐਮਪੀ ਬਣ ਗਿਆ ਅੱਜ, ਚਾਹੇ ਉਹਦਾ ਬੇਟਾ ਐਮਐਲਏ ਬਣ ਗਿਆ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਦੋ ਹਜ਼ਾਰ ਸਤਾਈ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਇਹ ਤੁਹਾਨੂੰ ਕਾਂਗਰਸ 'ਚ ਮਿਲਣਗੇ। ਸੋ ਇਹ ਮੈਂ ਸਮਝਦਾ ਕਿ ਇਹ ਜ਼ਰੂਰ ਗਲਤੀ ਰਹੀ ਹੈ ਕਿ ਇੱਕ ਹਲਕੇ ਦੇ ਵਿੱਚ ਉੱਥੇ ਚੱਬੇਵਾਲ 'ਚ ਉਹਨਾਂ ਤੇ ਮਾਣ ਇੰਨਾ ਸੀ ਕਿ ਉਹਨਾਂ ਦੇ ਮੁਕਾਬਲੇ ਕਾਂਗਰਸ ਨੇ ਕਿਸੇ ਹੋਰ ਲੀਡਰ ਨੂੰ ਹੈ ਜਿਹੜਾ ਉੱਥੇ ਉੱਭਰਨ ਨਹੀਂ ਦਿੱਤਾ, ਤਾਂ ਉਹਦਾ ਸ਼ਾਇਦ ਸਾਨੂੰ ਜਿਹੜਾ ਖਮਿਆਜਾ ਉਹ ਇਸ ਇਲੈਕਸ਼ਨ ਦੇ ਵਿੱਚ ਭੁਗਤਣਾ ਪਿਆ।
ਬਿਲਕੁਲ, ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ, ਡਿੰਪੀ ਢਿੱਲੋਂ, ਕਿਵੇਂ ਲੱਗਦਾ? ਟੱਕਰ ਬਹੁਤ ਜ਼ਬਰਦਸਤ ਲੱਗਦੀ ਸੀ ਕਿ ਥੋੜਾ ਬਹੁਤ ਹੀ ਹੋਣਾ, ਪਰ ਫਰਕ ਜਾਂ ਕਾਫੀ ਪੈ ਗਿਆ।
ਬਿਲਕੁਲ ਜੀ, ਉਹਦਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਅਕਾਲੀ ਦਲ ਨੇ ਪੂਰੀ ਤਰ੍ਹਾਂ ਨਾਲ ਸਰੈਂਡਰ ਕਰਤਾ, ਸਮਝੌਤਾ ਹੋ ਗਿਆ। ਇਹਨਾਂ ਨੇ ਆਪਣੀ ਜਿਹੜੀ ਸਾਰੀ ਵੋਟ ਆ ਗਿੱਦੜਬਾਹੇ ਦੇ ਵਿੱਚ ਅਕਾਲੀ ਦਲ ਦੀ ਵੀਹ ਤੋਂ ਪੱਚੀ ਹਜ਼ਾਰ ਜਿਹੜੀ ਪੈਟ ਵੋਟ ਆ, ਉਹ ਜਿਹੜੀ ਕੋਈ ਸਰਕਾਰ ਆਵੇ ਕੋਈ ਜਾਵੇ, ਉਹ ਹਮੇਸ਼ਾ ਅਕਾਲੀ ਦਲ ਦਾ ਜਿਹੜਾ ਪੱਕਾ ਵਰਕਰ ਆ ਉੱਥੇ ਉਹ ਖੜਾ, ਕਿਉਂਕਿ ਉਸ ਇਲਾਕੇ 'ਚ ਪਹਿਲਾਂ ਬਾਦਲ ਸਾਹਿਬ ਵੀ ਰਹੇ ਮੁੱਖ ਮੰਤਰੀ ਹੁੰਦਿਆਂ, ਚਲੋ ਕੰਮਕਾਰ ਵੀ ਹੋਏ।
ਨਹੀਂ, ਵੈਸੇ ਵੈਸੇ ਪਹਿਲਾਂ ਗੱਲ ਇਹ ਵੀ ਸਾਹਮਣੇ ਆਉਂਦੀ ਸੀ ਕਿ ਮਨਪ੍ਰੀਤ ਬਾਦਲ ਨੂੰ ਵੋਟ ਪੈ ਸਕਦੀ ਹੈ ਉੱਥੋਂ ਜੀ ਸ਼੍ਰੋਮਣੀ ਅਕਾਲੀ ਦਲ ਦੀ, ਕਿ ਮਨਪ੍ਰੀਤ ਬਾਦਲ ਨੂੰ ਪਊ, ਪਰ ਮਨਪ੍ਰੀਤ ਬਾਦਲ ਦੀ ਇੰਨੀ ਵੋਟ ਘੱਟ ਨਿਕਲੀ ਆ ਕਿ ਇੱਕ ਵੱਡੇ ਲੀਡਰ ਨੂੰ, ਕਿੰਨੇ ਪੁਰਾਣੇ ਲੀਡਰ, ਵੋਟ ਬੜੀ ਡਾਊਨ ਆ।
ਇਹ ਗੱਲ ਦੀ ਮੈਨੂੰ ਲੱਗਦਾ ਮੇਰੇ ਸਮੇਤ ਹਰ ਇੱਕ ਪੰਜਾਬੀ ਨੂੰ, ਖਾਸ ਕਰਕੇ ਕਿਸਾਨਾਂ ਨੂੰ ਬਹੁਤ ਖੁਸ਼ੀ ਆ ਕਿ ਜਿਹੜੀ ਬੀਜੇਪੀ ਆ ਉਹ ਇਕੱਲਾ ਮਨਪ੍ਰੀਤ ਬਾਦਲ ਨਹੀਂ, ਪੰਜਾਬ ਦੀਆਂ ਚਾਰੇ ਸੀਟਾਂ ਤੇ ਉਹਨਾਂ ਦੇ ਬਹੁਤ ਕਰਾਰਾ ਚਾਟਾ ਜਿਹੜਾ ਪੰਜਾਬ ਦੇ ਲੋਕਾਂ ਨੇ ਮਾਰਿਆ ਕਿ ਤੁਹਾਡਾ ਜਿਹਾ ਜੇ ਨਫ਼ਰਤ ਦੀ ਤੁਸੀਂ ਰਾਜਨੀਤੀ ਕਰਦੇ ਹੋ, ਉਹਦੀ ਇਸ ਪੰਜਾਬ 'ਚ ਕੋਈ ਥਾਂ ਨਹੀਂ ਆ। ਤੁਸੀਂ ਜੇ ਉਹ ਵੋਟ ਦੀ ਗੱਲ ਹੈ, ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਡਿੰਪੀ ਢਿੱਲੋਂ, ਕਿਉਂਕਿ ਉੱਥੇ ਪਿਛਲੇ ਦੋ ਵਾਰ ਹਾਰ ਗਏ ਸੀ ਇਲੈਕਸ਼ਨ ਤੇ ਉਹ ਲੰਮੇ ਸਮੇਂ ਤੋਂ ਅਕਾਲੀ ਦਲ ਲਈ ਕੰਮ ਕਰ ਰਹੇ ਸੀ। ਜਿਹੜਾ ਕਿਸਾਨ ਆ, ਗਿੱਦੜਬਾਹਾ ਵੀ ਤਕਰੀਬਨ ਦਿਹਾਤੀ ਜਿਹੜੀ ਪਿੰਡਾਂ ਵਾਲੀ ਸੀਟ ਆ ਆਪਣੀ ਮੰਨੀ ਜਾਂਦੀ ਆ, ਪੇਂਡੂ ਸੀਟ ਮੰਨੀ ਜਾਂਦੀ ਆ, ਉਹ ਬੀਜੇਪੀ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ।
ਠੀਕ ਹੈ,
ਦੂਸਰਾ ਕਾਰਨ ਕਿ ਮਨਪ੍ਰੀਤ ਬਾਦਲ ਦੀ ਕੋਈ ਆਪਣੀ ਛਵੀ ਬਹੁਤੀ ਵਧੀਆ ਨਹੀਂ, ਉਹ ਸਾਰੇ ਦਾ ਸਾਰਾ ਵੋਟਰ ਹੈ, ਚਾਹੇ ਉਹ ਗਿੱਦੜਬਾਹਾ ਤੇ ਜਿਹੜਾ ਡੇਰਾ ਬਾਬਾ ਨਾਨਕ ਆ, ਉਹ ਸਾਰਾ ਵੋਟਰ ਅਕਾਲੀ ਦਲ ਦਾ ਸ਼ਿਫਟ ਹੋ ਗਿਆ ਆਮ ਆਦਮੀ ਪਾਰਟੀ ਵੱਲ।
ਠੀਕ ਹੈ।
ਉਸ ਕਾਰਨ ਹੈ ਜਿਹੜੇ ਉੱਥੇ ਅੰਮ੍ਰਿਤਾ ਵੜਿੰਗਾ ਉਹ ਤਕਰੀਬਨ ਵੀਹ ਹਜ਼ਾਰ ਵੋਟ ਤੇ ਪਿੱਛੇ ਰਹਿ ਗਏ। ਇੱਕ ਦੂਸਰਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਜਦੋਂ ਆਪਾਂ ਵਾਰ-ਵਾਰ ਕਿਸੇ ਹਲਕੇ 'ਚੋਂ ਜਿੱਤਦੇ ਹਾਂ, ਕਿਉਂਕਿ ਪਿਛਲੇ ਤਿੰਨ ਇਲੈਕਸ਼ਨਾਂ ਜਿਹੜੀਆਂ ਉੱਥੋਂ ਰਾਜਾ ਵੜਿੰਗ ਜੀ ਜਿੱਤੇ, ਹੁਣ ਇਲੈਕਸ਼ਨ ਲੜੇ ਉਹ ਲੋਕ ਸਭਾ ਦੀ ਤੇ ਉਹ ਸੀਟ ਖਾਲੀ ਹੋ ਗਈ, ਤਾਂ ਮੈਂ ਸਮਝਦਾ ਇੱਕ ਸਿੰਪਥੀ ਵੀ ਸੀ। ਦੂਸਰਾ ਅਕਾਲੀ ਦਲ ਦਾ ਜਿਹੜਾ ਸਾਰਾ ਵੋਟਰ ਸੀ ਉਹ ਆਮ ਆਦਮੀ ਪਾਰਟੀ ਵੱਲ ਉਹਨਾਂ ਨੇ ਜਾਣਬੁੱਝ ਕੇ ਸ਼ਿਫਟ ਕਰ ਦਿੱਤਾ, ਕਿਉਂਕਿ ਸੁਖਬੀਰ ਤੇ ਮਜੀਠੀਆ ਦਾ ਭਗਵੰਤ ਮਾਨ ਨਾਲ ਸਰਕਾਰ ਨਾਲ ਆ ਜਿਹੜਾ ਉਹ ਸਮਝੌਤਾ ਉਹ ਹੋ ਚੁੱਕਿਆ ਸੀ।
ਪਰ ਜੇ ਗੱਲਬਾਤ ਕਰੀਏ ਬੀਜੇਪੀ ਦੀ, ਤੁਸੀਂ ਗੱਲਬਾਤ ਕਰੀਏ ਹਲਕਾ ਬਰਨਾਲਾ 'ਚ ਦੇਖੋ ਬੀਜੇਪੀ ਤਿੰਨ ਨੰਬਰ ਤੇ ਬਹੁਤ ਵੋਟ ਲੈ ਕੇ ਗਈ ਹੈ ਬੀਜੇਪੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਕਿਸਾਨ ਨੇ ਜਾਂ ਹੋਰ ਵੋਟਰ ਨੇ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਪਰ ਹਲਕਾ ਬਰਨਾਲਾ 'ਚ ਤਾਂ ਫਿਰ ਵਧੀਆ ਵੋਟ ਆ ਬੀਜੇਪੀ ਦੀ।
ਇੱਕ ਹਲਕਾ ਬਰਨਾਲਾ ਦੇ ਵਿੱਚ ਜਿਹੜੀ ਬੀਜੇਪੀ ਨੂੰ ਸਤਾਰਾਂ ਹਜ਼ਾਰ ਦੇ ਕਰੀਬ ਵੋਟ ਪਈ ਆ ਜੀ, ਇਹਨੂੰ ਕੋਈ ਤੁਸੀਂ ਜ਼ਿਆਦਾ ਨਾ ਮੰਨੋ, ਉਹ ਵੋਟ ਵੀ ਬੀਜੇਪੀ ਨੂੰ ਨਹੀਂ ਇੰਨੀ ਕੁ ਪਈ। ਉਹਦਾ ਕਾਰਨ ਇਹ ਸੀ ਕਿ ਇੱਕ ਬੰਦੇ ਨੇ ਬਰਨਾਲੇ ਨੂੰ ਜ਼ਿਲ੍ਹਾ ਬਣਾਇਆ ਹੋਵੇ, ਬਰਨਾਲੇ ਦੀ ਇੰਨੀ ਡਿਵੈਲਪਮੈਂਟ ਕਰਾਈ ਹੋਵੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜੇ ਕੋਈ ਸੈਕਿੰਡ ਕਮਾਂਡ ਤੀ ਤਾਂ ਉਹ ਕੇਵਲ ਢਿੱਲੋਂ ਸੀ।
ਠੀਕ ਹੈ, ਠੀਕ ਹੈ।
ਉਹਨਾਂ ਦੇ ਕੰਮ ਕਰਵਾਉਣ ਕਰਕੇ ਉਹ ਜਿਹੜੀ ਵੋਟ ਆ ਸੋਲਾਂ ਸਤਾਰਾਂ ਹਜ਼ਾਰ ਵੋਟ ਆ, ਸੋਲਾਂ ਸਤਾਰਾਂ ਹਜ਼ਾਰ ਵੋਟ ਬਾਹਠ ਲੈ ਗਿਆ ਇੱਕ ਆਜ਼ਾਦ ਕੈਂਡੀਡੇਟ, ਉਸ ਕਰਕੇ ਵੀ ਉਹਨੂੰ ਪੈ ਗਈ। ਉਹਨੂੰ ਤੁਸੀਂ ਬੀਜੇਪੀ ਦੀ ਵੋਟ ਨਾ ਮੰਨੋ। ਉਹ ਚਲੋ ਕਈ ਵਾਰ ਨਿੱਜੀ ਜਦੋਂ ਬੰਦਾ ਉੱਥੇ ਰਹਿੰਦਾ, ਕਿਉਂਕਿ ਉਹ ਬਰਨਾਲਾ ਦੀ ਰਹਿਣ ਵਾਲੇ ਆ ਤੇ ਉਹ ਪਹਿਲਾਂ ਦੋ ਵਾਰ ਉੱਥੋਂ ਲੜੇ, ਜਿੱਤ ਗਏ ਤੇ ਦੋ ਵਾਰ ਹਾਰ ਗਏ। ਤੇ ਉਹ ਕਈ ਵਾਰ ਹੀ ਮੈਂ ਜਿਵੇਂ ਦੱਸਿਆ ਵੀ ਉਹ ਉਧਰ ਜ਼ਿਆਦਾ ਸਿੰਪਥੀ ਹੋ ਗਈ, ਇੱਥੇ ਜੇ ਕੇਵਲ ਢਿੱਲੋਂ ਬੀਜੇਪੀ ਦੀ ਬਜਾਏ ਕਿਸੇ ਹੋਰ ਇਲੈਕਸ ਵੱਲੋਂ ਲੜਦੇ ਤਾਂ ਹੋ ਸਕਦਾ ਉਹ ਜਿੱਤ ਵੀ ਸਕਦੇ ਸੀ। ਪਰ ਇਹ ਮੈਂ ਸਮਝਦਾ
ਹੋਰ ਕੀ ਇਸ਼ਾਰਾ ਤਾਂ ਤੁਸੀਂ ਕਾਂਗਰਸ ਪਾਰਟੀ ਵੱਲੇ ਕਰਦੇ ਹੋ, ਕਿਉਂਕਿ ਕਾਂਗਰਸ ਪਾਰਟੀ ਤੋਂ ਗਏ ਨੇ, ਪੂਰੇ ਉੱਥੇ ਵੋਟ ਬੈਂਕ ਸੀ ਉਹਨਾਂ ਦਾ।
ਨਹੀਂ, ਉਹੀ ਆ, ਅੱਜ ਉਹ ਜੇ ਕਾਂਗਰਸ ਪਾਰਟੀ 'ਚ ਰਹਿੰਦੇ, ਕਾਂਗਰਸ ਵੱਲੋਂ ਲੜਦੇ ਤਾਂ ਉਹ ਸਿੰਪਥੀ ਆ ਜਿਹੜੀ ਉਹਨਾਂ ਨਾਲ ਹੋਣੀ ਸੀ ਤੇ ਉਹ ਇੱਥੋਂ ਦੁਬਾਰਾ ਜਿਹੜੇ ਵਿਧਾਇਕ ਆ ਉਹ ਚੁਣੇ ਜਾਂਦੇ। ਪਰ ਉਹਨਾਂ ਨੇ ਗਲਤੀ ਕਰ ਲਈ, ਬਹੁਤੇ ਵਾਪਸ ਆ ਗਏ। ਬਲਬੀਰ ਸਿੱਧੂ ਜੀ ਗਏ ਸੀ, ਵਾਪਸ ਮੁੜੇ। ਸਿਕੰਦਰ ਸਿੰਘ ਮਲੂਕਾ ਜੀ ਵਾਪਸ ਆ ਜਾ, ਉਹ ਸੌਰੀ, ਜਿਹੜੇ ਆਪਣੇ ਉਹਨਾਂ ਦੇ ਗੁਰਪ੍ਰੀਤ ਸਿੰਘ ਕਾਂਗੜ ਜੀ ਉਹ ਚਲੇ ਗਏ ਸੀ। ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਚਲੇ ਗਏ ਸੀ, ਵਾਪਸ ਆ ਗਏ। ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ 'ਚ ਜਾ ਰਹੇ ਆ ਜਾਂ ਚਲੇ ਗਏ ਆ, ਬੀਜੇਪੀ ਵਾਲਿਆਂ ਨੇ ਤਾਂ ਆਉਣਾ ਹੀ ਆ। ਦੇਖੋ, ਬੀਜੇਪੀ ਦੇ ਪੰਜਾਬ ਦਾ ਪ੍ਰਧਾਨ ਹੈ ਸੁਨੀਲ ਜਾਖੜ। ਚਾਰ ਜਿਮਨੀ ਚੋਣਾਂ 'ਚ ਤੁਸੀਂ ਮੈਨੂੰ ਦੱਸ ਦਿਓ ਕਿਹੜੇ ਉਹ ਵਿਧਾਨ ਸਭਾ ਹਲਕੇ 'ਚ ਜਾ ਕੇ ਉਸਨੇ ਬੀਜੇਪੀ ਲਈ ਵੋਟਾਂ ਦੀ ਮੰਗ ਕੀਤੀ ਹੈ? ਉਹ ਬੰਦਾ ਸਹੀ ਆ, ਮੈਂ ਉਸ ਦੀ ਇਸ ਗੱਲ ਦੀ ਹਮਾਇਤ ਕਰਦਾ ਕਿ ਉਹ ਚੰਗਾ ਬੰਦਾ, ਉਹ ਇਸ ਸਟੈਂਡ ਤੇ ਅੜਿਆ ਹੋਇਆ। ਉਹ ਬੀਜੇਪੀ ਨੂੰ ਕਹਿ ਰਿਹਾ ਕਿ ਤੁਹਾਡੀ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਉਹ ਪੰਜਾਬ 'ਚ ਨਹੀਂ ਚੱਲੂਗੀ। ਪੰਜਾਬ 'ਚ ਰਹਿ ਕੇ ਜੇ ਪੰਜਾਬ 'ਚ ਪੋਲਿਟਿਕਸ ਕਰਨੀ ਆ ਤਾਂ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਕਿਸਾਨ ਦੀ, ਪੰਜਾਬ ਦੇ ਵਪਾਰੀ ਦੀ, ਪੰਜਾਬ ਦੇ ਮਜ਼ਦੂਰ ਦੀ ਗੱਲ ਕਰਨੀ ਪਊਗੀ। ਉਸ ਕਰਕੇ ਮੈਂ ਕਹਿ ਰਿਹਾ ਕਿ ਉਹ ਸਾਰੇ ਜਿਹੜੇ ਜਾਖੜ ਸਾਹਿਬ ਤੋਂ ਲੈ ਕੇ ਜਿੰਨੇ ਵੀ ਪੁਰਾਣੇ ਲੀਡਰ ਨੇ ਕਾਂਗਰਸ ਤੋਂ ਗਏ ਆ, ਉਹ ਸਾਰੇ ਹੀ ਤੁਹਾਨੂੰ ਦੋ ਹਜ਼ਾਰ ਸਤਾਈ 'ਚ ਕਾਂਗਰਸ ਪਾਰਟੀ 'ਚ ਮਿਲਣਗੇ ਜੀ।
ਬਿਲਕੁਲ ਜੀ। ਸੋ ਜਿਮਨੀ ਚੋਣਾਂ ਦੇ ਨਤੀਜੇ ਆਉਂਦੇ ਨੇ, ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਤੇ ਜਿੱਤ ਮਿਲਦੀ ਆ, ਕਾਂਗਰਸ ਪਾਰਟੀ ਇੱਕ ਸੀਟ ਤੇ ਜਿੱਤਦੀ ਆ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਆਗੂ ਨੇ ਕਿ ਅਸੀਂ ਆਮ ਆਦਮੀ ਪਾਰਟੀ ਦਾ ਗੜ੍ਹ ਤੋੜਿਆ ਹੈ, ਜਿਹੜਾ ਗੜ੍ਹ ਸੀ ਉੱਥੇ ਆਮ ਆਦਮੀ ਪਾਰਟੀ ਨੂੰ ਹਰਾਇਆ ਹੈ, ਕਿਉਂਕਿ ਬਰਨਾਲਾ ਜਿਹੜੀ ਸੀਟ ਆ ਇਸ ਤੇ ਮੀਤ ਹੇਅਰ ਦੋ ਹਜ਼ਾਰ ਸਤਾਰਾਂ ਚ ਜਿੱਤਦੇ ਨੇ, ਉਸ ਤੋਂ ਬਾਅਦ ਬਾਈ ਚ ਦੁਬਾਰਾ ਜਿੱਤ ਕੇ ਕੈਬਨਿਟ ਮਿਨਿਸਟਰ ਬਣਦੇ ਨੇ, ਫਿਰ ਮੈਂਬਰ ਪਾਰਲੀਮੈਂਟ ਚੋਣ ਜਿੱਤਦੇ ਨੇ, ਜਾਣੀ ਕਿ ਬਹੁਤ ਜ਼ਿਆਦਾ ਵੋਟ ਬੈਂਕ ਸੀ ਬਰਨਾਲਾ ਸੀਟ ਤੇ। ਪਰ ਗੱਲਬਾਤ ਉਹ ਵੀ ਕਰਦੇ ਆ ਕਿ ਬਰਨਾਲਾ ਸੀਟ ਤੇ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਉਹਨਾਂ ਦਾ ਸਾਬਕਾ ਪ੍ਰਧਾਨ ਆ ਜੋ ਹੁਣ ਗੁਰਦੀਪ ਬਾਠ, ਉਹ ਅਲੱਗ ਹੋਇਆ ਕਿ ਵੱਡਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਉੱਥੇ ਗੁਰਦੀਪ ਬਾਠ ਦਾ ਹੀ ਹੋਇਆ ਤੇ ਕਾਂਗਰਸ ਪਾਰਟੀ ਦੀ ਇਹ ਸੀਟ ਹੋ ਚੁੱਕੀ ਹੈ, ਕਾਲਾ ਢਿੱਲੋਂ ਜਿੱਤ ਜਿੱਤ ਚੁੱਕਿਆ। ਕੀ ਕਹਿਣਾ ਚਾਹੁੰਦੇ ਹੋ?
ਇੱਕ ਇੱਕ ਮੈਸੇਜ ਮੈਂ ਹੋਰ ਦੇਣਾ ਚਾਹੁੰਦਾ, ਹਾਲਾਂਕਿ ਮੈਂ ਪਾਰਟੀ ਦਾ ਬਹੁਤ ਛੋਟਾ ਵਰਕਰ ਹਾਂ, ਪਰ ਮੈਂ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ, ਖਾਸ ਕਰਕੇ ਜਿਹੜੀ ਸੈਂਟਰ ਦੀ ਲੀਡਰਸ਼ਿਪ ਆ ਉਹਨਾਂ ਨੂੰ ਵੀ, ਕਿ ਜਿਸ ਤਰ੍ਹਾਂ ਨਾਲ ਬਰਨਾਲੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਪਲੈਨਿੰਗ ਨਾਲ ਜਿਹੜੀ ਚੋਣ ਲੜੀ ਗਈ ਆ, ਵਿਜੇਂਦਰ ਸਿੰਗਲਾ ਜੀ ਦੀ ਅਗਵਾਈ 'ਚ ਸਾਰੇ ਜਿਹੜੇ ਵਰਕਰਾਂ ਨੇ, ਲੀਡਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਇੱਥੋਂ ਕਾਂਗਰਸ ਪਾਰਟੀ ਨੂੰ ਜਿੱਤ ਬਖਸ਼ੀ ਹੈ। ਇਸ ਤਰ੍ਹਾਂ ਇਹੋ ਜਿਹੇ ਚੰਗੇ ਲੀਡਰਾਂ ਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਆ ਉਹ ਪੰਜਾਬ ਕਾਂਗਰਸ ਦੇ ਵਿੱਚ ਮਿਲਣੀ ਚਾਹੀਦੀ ਆ, ਜਿਹੜੇ ਕਿਸੇ ਵੀ ਤਰ੍ਹਾਂ ਦੀ ਧੜੇਬੰਦੀ ਨੂੰ ਆ ਜਿਹੜਾ ਉਹ ਉਤਸ਼ਾਹਤ ਨਹੀਂ ਕਰਦੇ, ਕਿਉਂਕਿ ਕਾਂਗਰਸ ਨੂੰ ਜ਼ਿਆਦਾਤਰ ਨੁਕਸਾਨ ਇਸ ਕਰਕੇ ਵੀ ਹੁੰਦਾ ਹੈ ਕਿ ਇਸ ਦੇ ਜਿਹੜੇ ਲੀਡਰ ਆ ਉਹ ਕਈ ਵਾਰ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਦੂਸਰੇ ਨੂੰ ਨੀਵਾਂ ਦਿਖਾਉਣ ਲਈ ਬਹੁਤ ਤਰ੍ਹਾਂ ਦੇ ਗਲਤ ਜਿਹੜੇ ਬਿਆਨ ਆ ਉਹ ਦੇ ਜਾਂਦੇ ਆ, ਜਿਹਦਾ ਖਮਿਆਜਾ ਉਹ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਭੁਗਤਣਾ ਪੈਂਦਾ।
ਠੀਕ ਹੈ,
ਸੋ ਮੈਂ ਸਮਝਦਾ ਹਾਈ ਕਮਾਂਡ ਨੂੰ ਬਰਨਾਲਾ ਸੀਟ ਤੋਂ ਸਿੱਖਣ ਦੀ ਲੋੜ ਆ, ਵਿਜੇਂਦਰ ਸਿੰਗਲਾ ਜੀ ਵਰਗੇ ਲੀਡਰਾਂ ਨੂੰ ਪਾਰਟੀ ਦੇ ਵਿੱਚ ਅਹਿਮ ਜ਼ਿੰਮੇਵਾਰੀ ਦੇਣ ਦੀ ਲੋੜ ਆ ਤੇ ਇੱਕ ਚੰਗੇ ਤਰੀਕੇ ਨਾਲ ਆ ਜਿਹੜੀ, ਕਿਉਂਕਿ ਪੰਜਾਬ ਦੇ ਲੋਕ ਆ ਬਦਲਾਅ ਤੋਂ ਅੱਕ ਚੁੱਕੇ ਆ, ਪਰ ਬਹੁਤ ਚੰਗੇ ਤਰੀਕੇ ਨਾਲ ਆ ਜਿਹੜਾ ਉਹ ਸਟ੍ਰੈਟਜੀ ਬਣਾ ਕੇ ਪੰਜਾਬ ਦੇ ਵਿੱਚ ਅੱਗੇ ਵਧਣ ਦੀ ਲੋੜ ਆ ਤੇ ਬਰਨਾਲੇ ਵਰਗੀ ਜਿੱਤ ਸਾਨੂੰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ 'ਚ ਸਾਰੇ ਪੰਜਾਬ 'ਚੋਂ ਮਿਲੂਗੀ।
ਠੀਕ ਹੈ, ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਆਗੂ ਨੇ ਜਿਹੜੇ ਦੋ ਹਜ਼ਾਰ ਸਤਾਈ ਬਾਰੇ ਸੋਚ ਰਹੇ ਨੇ ਕਿ ਹੁਣ ਸਾਡਾ ਵੋਟ ਬੈਂਕ ਆ ਉਹ ਵੱਧਦਾ ਜਾ ਰਿਹਾ ਤੇ ਦੋ ਹਜ਼ਾਰ ਸਤਾਈ 'ਚ ਵੱਡੀ ਜਿੱਤ ਕਾਂਗਰਸ ਪਾਰਟੀ ਦਰਜ ਕਰੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.